ਪਦੀਨਾ ਕਿਵੇਂ ਆ ਵੀਰ ਵੀਰ ਗੁੱਟੀ ਢਾਈ ਬਾਕੀ ਕੁਛ ਬਚਾ ਨਾ ਮਹਿੰਗਾਈ ਮਾਰ ਗਈ ਮੈਂ ਐਨਾ ਮਹਿੰਗਾ ਆਏ ਹਾਏ ਕੀ ਲਊਗਾ ਝੋਲਾ ਐਡਾ ਵੱਡਾਗਾ ਪਦੀਨੇ ਦੀ ਆ ਗਈ ਕੀ ਕਰੀਏ ਮਹਿੰਗਾਈ ਮਾਰ ਗਈ ਭਾਈ ਮਹਿੰਗਾਈ ਮਾਰ ਗਈ ਘੱਟ ਲਾ ਲਾ ਯਾਰ ਦੱਸ ਦੀ ਲਾ ਲਾ ਲੱਗਦੀ ਨਹੀਂ ਭਾਈ ਦੱਸ ਦੀ ਮਣੀ ਲੱਗਦੀ 20 ਰੁਪਈਆ ਦੀ ਆ ਗਈ ਪਦੀਨਾ ਕੀ ਚਟਨੀ ਬਣਾਵਾਂਗੇ ਕੀ ਘੋਲ ਕੇ ਪਲਾਵਾਂਗੇ ਹਾਏ ਮਰ ਗਏ ਗਰਮੀ ਹਾਏ ਮਰਗੇ ਮਹੰਗਾਈ ਬਾਕੀ ਕੁਝ ਬਚਾ ਨਾ ਮਹੰਗਾਈ ਮਾਰ ਗਈ ਮਹੰਗਾਈ ਮਾਰ ਗਈ ਮਹੰਗਾਈ ਨੇ ਮਾਰਤਾ ਬਈ ਆਏ ਕਦੂ ਲੈਨੇ ਆ ਕਦੂ ਕਿੰਨੇ ਵਰੇ 60 ਰੁਪਏ ਹੈ ਨਾ ਮਹਗਾ ਬਾਕੀ ਕੁਝ ਬਚਾ ਨਾ ਮਹੰਗਾਈ ਮਾਰ ਗਈ ਮਹੰਗਾਈ ਮਾਰ ਗਈ ਕਦੂ ਕਦੂ ਨਾ ਮਹਗਾ ਆ ਕਿੰਨੇ ਆ ਗਿਆ ਦੋ ਮਹਗਾ ਛਨਾ ਮਿਰਚ ਬਾਈ ਸਾਰਾ ਕੁਝ ਹੀ ਮਹਿੰਗਾ ਗਾ ਅੱਗ ਲੱਗੀ ਪਈ ਆ ਵੀਰੇ ਮਹਿੰਗਾਈ ਮਾਰ ਗਈ ਇਹ ਤੋਰੀ ਆ ਗਈ ਹੈਲੋ ਬਾਈ ਅੰਬ ਕਿਵੇਂ ਹੈ 100 ਕਿਲੋ ਹੈ 120 120 ਰੁਪਏ ਕਿਲੋ ਚੋਲਾ ਹੈ ਚੋਲਾ ਚੋਲਾ ਏਡਾ ਵੱਡਾ ਗਾ ਯਾਰ ਇਹ ਵੀ ਰੇਟ ਬਹੁਤ ਮਹਿੰਗਾ ਗਾ ਮਾ ਨਾ ਬਾਈ ਲੈਣਾ ਨਹੀਂ ਹੈਗਾ ਰਹਿਣ ਦੇ ਵੀਰੇ ਬਸ ਯਾਦਾ ਬਾਈ ਬਸ ਅਸੀਂ ਸਭ ਜੀ ਇਕੱਠੀ ਕਰ ਆ ਮਾਤਾ ਸਬਜੀ ਬਹੁਤ ਮਹਿੰਗੀ ਹੋ ਰਹੀ ਆ ਮਾਤਾ ਕੀ ਕਰੀਏ ਕੀ ਕਰੀਏ ਬਾਈ ਮਿਰਚ ਕਿੰਨੇ ਵੀਰੇ 200 ਰੁਪਏ ਬਾਈਆ 200 ਰੁਪਏ ਹਾਏ ਯਾਰ ਪਾਈਆ ਬਹੁਤ ਮਹਿੰਗੀ ਆ ਬਾਈ ਇਹ ਵੀ ਨਹੀਂ ਲੈਣੀ ਵੀਰੇ ਅਸੀਂ ਗਰੀਬ ਮਹਾਰਾਜਿਆਂਗੇ ਸਾਡੇ ਲਵੇ ਸਬਜੀ ਗੜ ਚ ਹਾਰ ਬਣਾ ਕੇ ਪਾਉਣ ਲਈ ਤਾਂ ਹੈਗਾ ਪਰ ਖਾਣ ਲਈ ਨਹੀਂ ਹੈਗੀ ਜੀ ਠੀਕ ਹੈ ਜੀ ਇਸ ਕਰਕੇ ਕਹਿਣੇਗੇ ਜਿਵੇਂ ਹੁਣ ਪਿਆਜ਼ ਹੋ ਗਿਆ ਕਰੇਲੇ ਹੋ ਗਏ ਟਿੰਡੋ ਹੋ ਗਈ ਆ ਹੋ ਗਿਆ ਕੱਦੂ ਹੋ ਗਿਆ ਕੱਦੂ 100 ਰੁਪਏ ਹੋ ਗਿਆ ਸ਼ਿਮਲਾ ਮਿਰਚ ਮਹਿੰਗੀ ਹੋ ਪਈਆ ਨਾ ਜਿਹੜੀ ਮਰਜ਼ੀ ਸਬਜ਼ੀ ਲਾ ਲਓ ਅੱਗ ਲੱਗੀ ਪਈ ਹੈਗੀ ਹੁਣ ਜਿਹੜਾ ਦਿਹਾੜੀਦਾਰ ਬੰਦਾ ਜਿਹੜਾ ਗਰੀਬ ਬੰਦਾ ਹੈਗਾ ਜਿਹੜੇ ਰੋਜ਼ਮਰਾਂ ਦੀ ਜ਼ਿੰਦਗੀ ਦੇ ਨਾਲ ਕੰਮ ਕਰਕੇ ਜਿਹੜਾ 100 ਰੁਪਏ ਦਾ ਸਬਜ਼ੀ 50 ਰੁਪਏ ਦੀ ਸਬਜ਼ੀ ਲੈ ਕੇ ਜਾਂਦੇ ਸੀ ਉਹ ਅੱਜ ਕੀ ਕਰਨਗੇ ਅੱਧਾ ਕਿਲੋ ਪਾਈ ਵਾਲਾ ਤੇ ਆ ਗਿਆ ਜਿਹੜਾ ਕਿਲੋ ਲੈ ਕੇ ਜਾਂਦਾ ਸੀ ਉਹ ਅੱਧਾ ਕਿਲੋ ਤੇ ਆ ਗਿਆ ਹੁਣ ਘਰ ਦੇ ਵਿੱਚ ਇਹ ਹੈਗਾ ਮੈਂ ਵੀ ਸਬਜ਼ੀ ਲੈਣ ਆਇਆ ਧੀਆ ਝੋੜਾ ਲੈ ਕੇ ਆਈ ਧੀ ਮੈਂ ਝੋਲੀ ਲੈ ਕੇ ਆਉਣਾ ਹਾਂਗਾ ਜੀ ਝੋਲਾ ਲੈ ਕੇ ਆਉਣਾ ਸਬਜ਼ੀ ਬਾਜ਼ਾਰ ਤੇ ਆ ਤੂੰ ਮਹੀਨਾ ਪਹਿਲਾਂ ਅੱਧਾ ਝੋਲਾ ਲੈ ਜਾਂਦਾ ਸੀਗਾ ਹੁਣ ਤਾਂ ਮੇਰੇ ਲਈ ਇਹ ਹਾਲ ਹੋ ਗਿਆ ਜੀ ਮੈਂ ਇੱਕ ਇੱਕ ਚੀਜ਼ ਲੈ ਕੇ ਹਾਰ ਮਣਾ ਕੇ ਗਾਲ ਤੇ ਪਾ ਲਿਆ ਇਹੀ ਜਾ ਕੇ ਮੈਂ ਰਸੋਈ 'ਚ ਟੰਗ ਦੂੰਗਾ ਘਰ ਵਾਲੀ ਨੂੰ ਕਹਿ ਦੂੰਗਾ ਉਹ ਦੇਖ ਦੇ ਕੇ ਆਪਦਾ ਮੂੰਗੀ ਮਸਲੀ ਨੂੰ ਤੜਕਾ ਲਾ ਲਿਆ ਕੈਰੀ ਨੂੰ ਦੇਖ ਲਿਆ ਕਰ ਵੀ ਅੱਜ ਕੀੜਾ ਬਣ ਗਿਆ ਅੱਜ ਕੱਕੜੀ ਟਿੰਡੋ ਬਣਾਲੀ ਅੱਜ ਏਫ ਬਣਾਲਿਆ ਆਦ ਵੈਂਗਣ ਬਣਾਲਿਆ ਬਸ ਇਹੀ ਚੱਲੂਗਾ ਜੀ ਜਿਵੇਂ ਦੇਖਦੇ ਹੋ ਸਬਜ਼ੀ ਦੇ ਪਹਾੜ ਜਿਹੜੇ ਵੱਧ ਰਹੇ ਨੇ ਉਹਨਾਂ ਦੇ ਮੱਦੇ ਨਜ਼ਰ ਤੁਸੀਂ ਇਹ ਪ੍ਰਦਰਸ਼ਨ ਕੀਤਾ। ਬਿਲਕੁਲ ਜੀ ਮਹਿੰਗਾਈ ਦੇ ਮੱਦੇ ਨਜ਼ਰ ਪ੍ਰਦਰਸ਼ਨ ਕੀਤਾ ਸਰਕਾਰਾਂ ਕਹਿਣੀਆਂ ਹੁੰਦੀਆਂ ਨੇਗੀਆਂ ਵੀ ਅਸੀਂ ਮਹਿੰਗਾਈ ਵਧਨ ਨਹੀਂ ਦਿੰਦੇ। ਚਾਹ ਸੈਂਟਰ ਦੀ ਸਰਕਾਰ ਲਾ ਲੋ ਜਾਂ ਪੰਜਾਬ ਦੀ ਸਰਕਾਰ ਲਾ ਲੋ। ਹੁਣ ਕੋਈ ਗੱਲ ਆ ਜੀ ਗਰੀਬ ਤਾਂ ਗਰੀਬ ਹੀ ਹੈਗਾ ਕਿੱਥੇ ਜਾਊਗਾ। ਸਾਡੇ ਵਰਗੇ ਇੱਕ ਇੱਕ ਚੀਜ਼ ਲੈ ਕੇ ਦੇਖ ਕੇ ਤਾਂ ਗੁਜ਼ਾਰਾ ਕਰ ਸਕਦੇ ਨੇ ਦੇਖ ਸਕਦੇ ਆ ਪਰ ਅਸੀਂ ਇਹਨੂੰ ਬਣਾ ਨਹੀਂ ਸਕਦੇ ਹੈਗੇ। ਬਸ ਸ਼ੌਂਕ ਦੇ ਲਈ ਅਸੀਂ ਆ ਇੱਕ ਇੱਕ ਚੀਜ਼ ਖਰੀਦ ਲਈ ਪਰ ਖਾ ਨਹੀਂ ਸਕਦੇ ਇਹਨੂੰ। ਖਰੀਦ ਲਈ ਗੱਲ ਤੇ ਪਾ ਸਕਦੇ ਪਰ ਖਾ ਨਹੀਂ ਸਕਦੇ ਇਹ ਸਾਡੇ ਗਰੀਬਾਂ ਦੇ ਹਾਲ ਨੇ ਜੀ ਇੰਨੀ ਮਹਿੰਗਾਈ ਹੋ ਰਹੀ ਹੈਗੀ ਤਾਂ ਲੱਗਦਾ ਕਿਤੇ ਨਾ ਕਿਤੇ ਇਹਨਾਂ ਸਬਜ਼ੀਆਂ ਦੀ ਕਦਰ ਵੀ ਵੱਧ ਗਈ ਬਿਲਕੁਲ ਜੀ ਕਦਰ ਤਾਂ ਵਧੀ ਹੈ ਜੀ ਕਿਉਂਕਿ ਜਦੋਂ ਅਸੀਂ ਪਹਿਲਾਂ 1 ਕਿਲੋ ਸਬਜ਼ੀ ਲੈਂਦੇ ਸੀ ਜੇ ਸਾਨੂੰ ਅੱਧਾ ਕਿਲੋ ਬਣਾਉਣੀ ਪੈਂਦੀ ਸੀ ਕਿਲੋ ਹੀ ਘਰ ਲੈਂਦੇ ਸੀ ਉਹਦੇ ਵਿੱਚੋਂ ਸਬਜ਼ੀ ਬਚ ਜਾਂਦੀ ਦੀ ਕਈ ਘਰਾਂ ਦੇ ਬਾਹਰ ਰੱਖ ਦਿੰਦੇ ਸੀ ਕਿ ਉਹ ਬੇਸਟ ਜਾਂਦੀ ਦੀ ਹੁਣ ਅਗਲਾ ਕਹਿੰਦਾ ਦੇਖ ਕੇ ਜੇ ਦੋ ਪਿਆਜ਼ ਚੀਰਨੇ ਨੇ ਇੱਕ ਪਿਆਜ਼ ਹੀ ਚੀਰ ਜੇ ਦੋ ਟਮਾਟਰ ਚੀਰਨੇ ਦੀ ਇੱਕ ਪਿਆ ਇੱਕ ਟਮਾਟਰ ਹੀ ਚੀਰ ਠੀਕ ਹੈ ਜੀ ਜੇ ਅੱਧਾ ਕਿਲੋ ਸਬਜ਼ੀ ਲੈਣੀ ਦੀ ਪਾਈ ਆ ਹੀ ਲੈਂਦਾਗਾ ਇਹ ਹਾਲਾਤ ਹੋ ਗਏ ਕਿਉਂਕਿ ਜਿਹੜੀ ਮਹਿੰਗਾਈ ਆ ਕਿਤੇ ਨਾ ਕਿਤੇ ਜੇਬ ਤੇ ਬਜਟ ਤੇ ਅਸਰ ਪਾਉਂਦੀ ਆ ਜੀ ਜਿਹੜਾ ਗਰੀਬ ਬੰਦਾ ਉਹ ਤਾਂ ਲਈ ਨਹੀਂ ਸਕਦਾ ਸਾਡੇ ਵਰਗੇ ਤਾਂ ਮੂੰਗੀ ਮਸਰੀ ਖਾਣਗੇ ਜਾਂ ਚਟਨੀ ਖਾਣਗੇ ਇੰਨੇ ਮਹਿੰਗੇ ਸਬਜ਼ੀ ਦੇ ਗਹਿਣੇ ਪਾਈ ਬੈਠੇ ਹੁਣ ਖਾਤਰਾ ਵੀ ਆ ਤੁਹਾਨੂੰ ਖਾਤਰਾ ਤਾਂ ਹੈਗਾ ਜੀ ਹਾਂ ਹੁਣ ਦੇਖੋ ਮੰਡੀ ਨੇਹਰਾ ਵੀ ਹੋਣ ਵਾਲਾ ਹੀ ਆ ਜੀ ਸੰਗਰੂਰ ਦੀ ਮੰਡੀ 'ਚ ਖੜੇ ਆਂਗੇ ਬਾਕੀ ਦੇਖਦੇ ਆਂਗੇ ਉਹਦਾ ਸੀਐਮ ਸਿਟੀ ਹੈਗੀ ਹੈਗੀ ਐਸ ਉਸ ਆਪਣੇ ਨੌਲਾਜ਼ਮ ਬਹੁਤ ਹੈਗੇ ਨੇ ਭਾਈ ਸਾਡੇ ਕਿਸੇ ਨਾ ਕਿਸੇ ਨੂੰ ਬੇਨਤੀ ਕਰਦਾਂਗੇ ਇੱਥੋਂ ਦੇ ਸਾਡੇ ਹੈਗੇ ਨੇ ਯਾਰ ਦੋਸਤ ਸਕਿਉਰਟੀ ਦੇ ਕੋਣ ਸਕਿਉਰਟੀ ਖੈਰ ਉਹ ਤਾਂ ਲੀਡਰਾਂ ਲਈ ਹੁੰਦੀ ਆ ਮਾੜੇ ਬੰਦੇ ਲਈ ਹੁੰਦੀ ਤਾਂ ਨਹੀਂ ਪਰ ਜਦੋਂ ਮਾੜਾ ਬੰਦਾ ਕੋਈ ਗੈਣਿਆਂ ਦਾ ਹਾਰ ਤਕੜਾ ਪਾਲੇ ਤਾਂ ਸਕਿਉਰਟੀ ਦੀ ਮੰਗ ਕਰਦੀ ਆ ਮੈਂ ਦੋ ਕੁ ਮਲਾਜ਼ਮ ਆ ਜਾਣ ਵੀਰ ਬਣ ਕੇ ਮੈਨੂੰ ਘਰ ਤੱਕ ਛੱਡ ਦੇਣ ਤਾਂ ਬਹੁਤ ਆ ਕਿਤੇ ਮੇਰੇ ਇਹ ਸ਼ਿਮਲਾ ਮਿਰਚ ਟਿੰਡੋ ਤੋਰੀ ਬੈਂਗਣ ਕੋਈ ਲੈ ਜਾਏ ਮੈਂ ਤਾਂ ਮਰ ਜੂਗਾ ਓ ਬਾਈ ਮੈਨੂੰ ਘਰੇ ਤੱਕ ਪਹੁੰਚਾ ਦਿਓ ਆ ਸਬਜ਼ੀ ਮੰਡੀ 'ਚ ਗਿਆ ਮੀਰ ਬਣ ਕੇ ਜਿਹੜੇ ਸੰਗਰੂਰ ਵਾਲੀ ਹੈਗੀ ਠੀਕ ਐ